ਸਲੋਕ। ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ।
ਫਾਹੇ ਕਾਟੇ, ਫਾਹੇ ਬਹੁਵਚਨ, ਭਾਵੇਂ ਕਬੀਰ ਨੇ ਫਾਂਸੀ ਕਿਹਾ, ਕੱਟੀ ਕਾਲ ਪੈ ਫਾਂਸੀ, ਫਾਂਸੀ ਕਿਹਾ ਇੱਕ ਵਚਨ ਹੈ, ਪਰ ਸਾਰੇ ਫਾਹੇ ਕੱਟਿਆਂ ਦੇ ਫਾਂਸੀ ਕੱਟ ਹੁੰਦੇ ਨੇ। ਫਾਹੇ ਕੀ ਹੁੰਦੇ ਨੇ? ਨਾਨਕ ਔਗਣ ਜੇਤੜੇ ਤੇਤੇ ਗਲੀ ਫਾਹਾ ਗਲ ਕੇ ਹੁੰਦਾ।
ਜੀ।
ਜਿੰਨੇ ਔਗਣ ਨੇ ਸਾਰੇ ਹੀ ਫਾਹੇ ਨੇ। ਉਹ ਜਿਹੜੀ ਕਬੀਰ ਨੇ ਇੱਕ ਵਚਨ ਵਾਲੀ ਗੱਲ ਕਰਤੀ ਸੀ, ਉਹਦਾ ਖੁਲਾਸਾ ਕਰਨ ਵਾਸਤੇ ਕਿਹਾ ਵੀ ਕਿਤੇ ਐ ਨਾ ਸਮਝੋ ਇੱਕੋ ਹੀ ਫਾਹਾ, ਜਿੰਨੇ ਔਗਣ ਨੇ ਸਾਰੇ ਫਾਹੇ ਹੀ ਨੇ। ਇਹ ਔਗਣ ਨਹੀਂ ਸਾਨੂੰ ਸੰਸਾਰ ਛੱਡਣ ਦਿੰਦੇ। ਗੁਣਵੰਤਿਆਂ ਦੇ ਦੇਸ਼ ਵਿੱਚ ਔਗਣਵੰਤਾ ਨਹੀਂ ਜਾ ਸਕਦਾ, ਔਗਣਹਾਰਾ ਨਹੀਂ ਜਾ ਸਕਦਾ। ਔਗਣਹਾਰਿਆਂ ਦੇ ਦੇਸ਼ 'ਚ ਗੁਣਵੰਤਾ ਆਉਂਦਾ ਹੀ ਨਹੀਂ, ਕੋਈ ਕੰਮ ਨਹੀਂ ਉਹਦਾ। ਕੀ ਕੰਮ ਹੁੰਦਾ ਔਗਣਵੰਤਿਆਂ ਦੇ? ਜਿਹੜੇ ਔਗਣਹਾਰੇ ਨੇ ਉਹਨਾਂ ਦੇ ਦੇਸ਼ 'ਚ ਨਿਰਾਕਾਰੀ ਦੁਨੀਆ ਦਾ ਬੰਦਾ ਸਾਬਤ ਸੂਰਤ ਕੋਈ ਨਹੀਂ ਹੁੰਦਾ। ਇਸ ਕਰਕੇ ਜਦੋਂ ਕੋਈ ਅਵਤਾਰ ਵੀ ਲੈਣਾ ਹੁੰਦਾ, ਇੱਥੇ ਦੇ ਬੰਦੇ ਨੂੰ ਉਹੋ ਜਿਹਾ ਕਰਕੇ ਦੇ ਦਿੰਦੇ ਨੇ, ਅਵਤਾਰ ਆਪ ਨਹੀਂ ਆਉਂਦੇ। ਇੱਥੇ ਦਾ ਇੱਕ ਬੰਦਾ ਡਿਵੈਲਪ ਹੋਇਆ ਹੁੰਦਾ ਜਨਮ ਲੈ ਕੇ ਹੀ, ਉਹ ਉਹੇ ਜਿਹਾ ਬਣ ਜਾਂਦਾ ਜ਼ਿਆਦਾ ਉਹਨਾਂ ਵਰਗਾ, ਸਾਬਤ ਸੂਰਤ ਦਸਤਾਰ ਸਰਾ, ਫਿਰ ਉਹਦੇ ਹੀ ਆਪਣੀ ਗੱਲ ਕਹਾ ਲੈਂਦੇ ਨੇ। ਸੱਚਖੰਡ ਦੀ ਆ ਗੁਰਬਾਣੀ, ਉਹ ਤੋਂ ਹੀ ਕਹਾ ਲੈਂਦੇ ਨੇ, ਆਪ ਨਹੀਂ ਆਉਂਦੇ। ਇਹ ਗੱਲ ਗਲਤ ਹੈ ਕਿ ਸੱਚਖੰਡ ਤੋਂ ਕੋਈ ਜਨਮ ਲੈਣ ਆਉਂਦਾ। ਇਹ ਧਾਰਨਾ ਸਾਧਾਂ ਸੰਤਾਂ ਦੀ ਹੋ ਸਕਦੀ ਹੈ, ਪਰ ਗੁਰਮਤਿ ਨਹੀਂ ਇਹਨੂੰ ਮੰਨਦੀ, ਗੁਰਬਾਣੀ ਨਹੀਂ ਇਹਨੂੰ ਮੰਨਦੀ। ਹਾਂਜੀ,
ਫਾਹੇ ਸਲੋਕ ਮਿਟੇ ਗਵਨ ਫਤਿਹ ਭਈ ਮਨ।
ਫਾਹੇ ਕਾਟੇ ਮਿਟੇ ਗਵਨ, ਜਿਹਦਾ ਫਾਹਾ ਕੱਟਿਆ ਗਿਆ ਉਹਦਾ ਗਵਨ ਜੰਮਣ ਮਰਨਾ ਮਿਟ ਗਿਆ। ਬਈ ਸੁਰਗ ਦਾ ਆਦਮੀ ਨਰਕ 'ਚ ਕਿਉਂ ਆਊਗਾ? ਇਹ ਤਾਂ ਸਜ਼ਾ ਹੈ ਇੱਥੇ। ਦਸਮ ਪਾਤਸ਼ਾਹ ਕਹਿ ਰਹੇ ਚਿਤ ਨਾ ਪਿਓ ਹਮਰੋ ਆਵਣ ਕਾ, ਚੁਭੀ ਰਹੀ ਸੁਰਤ ਪ੍ਰਭੂ ਚਰਨ। ਇੱਥੇ ਨੂੰ ਤਾਂ ਮੈਂ ਉੱਥੇ ਸੁਖੀ ਸੀ, ਇੱਥੇ ਨੂੰ ਉੱਥੇ ਸੁਖੀ ਸੀ। ਇਹ ਠੀਕ ਹੈ, ਉੱਥੇ ਵਾਲੀ ਇੱਜ਼ਤ ਨਾ ਜਿਹੜੀ ਪਹਿਲਾਂ ਇੱਜ਼ਤ ਸੀ ਉਹ ਤੋਂ ਇੱਜ਼ਤ ਵਧੂਗੀ ਹੁਣ ਸੰਸਾਰ 'ਚ, ਸੱਚਖੰਡ 'ਚ ਵੀ ਵਧੂਗੀ, ਪਰ ਤਕਲੀਫ ਤਾਂ ਕੱਟਣੀ ਪਈ ਨਾ, ਜ਼ਖਮ ਤਾਂ ਸਹਾਰਨੇ ਪਏ ਨਾ।
ਸੰਸਾਰ 'ਚ ਤਾਂ ਆਉਣਾ ਪਿਆ। ਦੁੱਖ ਸੁੱਖ ਨੂੰ ਚਾਹੇ ਸਮ ਕਰਕੇ ਮੰਨਿਆ, ਪਰ ਦੁੱਖ ਸੁੱਖ ਥਾ ਤਾਂ ਸਹੀ ਨਾ, ਚਾਹੇ ਸਮ ਕਰਕੇ ਮੰਨਿਆ ਹੈ ਤਾਂ ਸਹੀ ਨਾ। ਇਸ ਕਰਕੇ ਕਹਿ ਰਹੇ ਨੇ। ਹਾਲਾਂਕਿ ਉਹ ਦੇਵਲੋਕ ਦੇ ਵਿੱਚ ਹੀ ਸੀ, ਗੱਲ ਦੇਵਲੋਕ ਦੀ ਹੈ। ਦੇਵਲੋਕ ਜੇ ਤਜਰਬ ਕੋਟਾ ਹੁੰਦਾ ਪਿਆ, ਬਸ ਉਹ ਜੰਮਦੇ ਹੀ ਅਵਤਾਰ ਹੋ ਜਾਂਦਾ। ਇੱਥੇ ਪੂਰਨ ਪੁਰਖ ਹੁੰਦਾ ਰਿਹਾ ਉਹ ਪਹਿਲਾਂ ਹੀ, ਪੂਰੇ ਤਾਂ ਪਹਿਲਾਂ ਹੀ ਹੁੰਦੇ ਨੇ। ਦੁਆਇ ਤਾਂ ਇੱਕ ਰੂਪ ਹੋ ਗਏ, ਉਹ ਕਹਿੰਦੇ ਨੇ ਐਵੇਂ ਥੋੜਾ ਜਿਹਾ ਫਰਕ ਹੁੰਦਾ, ਥੋੜਾ ਜਿਹਾ ਫਰਕ ਹੁੰਦਾ ਮਾਮੂਲੀ ਜੀ। ਹਾਂਜੀ,
ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ।
ਫਤਿਹ ਭਈ ਮਨ ਜੀਤ। ਜਦੋਂ ਫਾਹੇ ਕੱਟੇ ਗਏ, ਗਵਨ ਮਿਟ ਗਿਆ। ਗਵਨ ਕਦ ਮਿਲਦਾ? ਜਾਂ ਮਨ ਸਮਝ ਕੇ ਬਹਿ ਜਾਵੇ। ਗਵਨ ਮਿਟ ਗਿਆ, ਮਨ ਸਮਝ ਗਿਆ। ਮਨ ਉਪਾਧੀਆਂ ਕਰਦਾ, ਮਨੇ ਚਿੰਬੜਦਾ ਬਕਾਰਾਂ ਨੂੰ। ਮਨ ਨੇ ਬਕਾਰਾਂ ਨੂੰ ਚਿੰਬੜਨਾ ਛੱਡ ਦਿੱਤਾ। ਮਨ ਨੇ ਇੱਛਾਵਾਂ ਛੱਡਤੀਆਂ ਮਾਇਆ ਦੀਆਂ, ਇੱਥੇ ਵਿਕਾਰ ਪੈਦਾ ਹੁੰਦਾ। ਇੱਛਾਵਾਂ ਅੰਦਰ ਉੱਠਣੀਆਂ ਇਹ ਵਿਕਾਰ ਨੇ। ਮਾਇਆ ਦੀਆਂ ਇੱਛਾਵਾਂ ਅੰਦਰ ਉੱਠਣੀਆਂ ਵਿਕਾਰ ਨੇ। ਜਿਹੜੀਆਂ ਇੱਛਾ ਦੀ ਪੂਰਤੀ ਕਰਕੇ ਅਸੀਂ ਅਰਦਾਸ ਕਰਦੇ ਹਾਂ ਨਾ ਗੁਰਦੁਆਰੇ 'ਚ, ਉਹ ਵਿਕਾਰਾਂ ਦੀ ਅਰਦਾਸ ਕਰਦੇ ਨੇ। ਉਹ ਵਿਕਾਰਾਂ ਦੀ ਅਰਦਾਸ ਕਰਦੇ, ਗੁਰਮਤਿ ਦੇ ਖਿਲਾਫ ਹੈ ਸਭ ਕੁਝ ਹੋ ਰਿਹਾ ਹੈ। ਫਤਿਹ ਭਈ ਮਨ ਜੀਤ, ਮਨ ਜਿੱਤਣਾ ਦੀ ਫਤਿਹ ਤਾਂ ਹੋਣੀ ਹੈ। ਮਨ ਜਿੱਤਣ ਦੀ ਤਾਂ ਕੋਈ ਗੱਲ ਨਹੀਂ ਕਰ ਰਿਹਾ। ਮਨ ਨੂੰ ਤਾਂ ਖੁੱਲ੍ਹਾ ਛੱਡਿਆ ਹੈ ਵੀ ਮਨ ਦੀਆਂ ਤਾਂ ਕਾਮਨਾਵਾਂ ਪੂਰੀਆਂ ਕਰਨੀਆਂ ਨੇ। ਇਹ ਤਾਂ ਹੋਰ ਮੱਤਾਂ ਹੋ ਸਕਦੀਆਂ ਨੇ, ਹਿੰਦੂ ਮਤ ਹੋ ਸਕਦੀ ਹੈ। ਅਸਲ 'ਚ ਦੁਰਮਤ ਹੈ, ਹਿੰਦੂ ਮਤ ਵੀ ਨਹੀਂ ਹੈ। ਹਿੰਦੂ ਮਤ ਵੀ ਨਹੀਂ ਇਜਾਜ਼ਤ ਦਿੰਦੀ ਹੈ। ਜੇ ਹਿੰਦੂ ਮਤ ਹੈ ਤਾਂ ਦੁਰਮਤ ਹੈ ਹਿੰਦੂ ਮਤ। ਹਿੰਦੂ ਮਤ ਵੀ ਇਹੋ ਜਿਹੇ ਬੰਦੇ ਨੇ ਜਿਹੜੇ ਇਸ ਗੱਲ ਸਮਝਦੇ ਨੇ ਵੀ ਮਨ ਨੂੰ ਇਹਨਾਂ ਤੋਂ ਬਚਾਉਣਾ, ਸੰਤੋਖ ਕਰਨਾ। ਇਹ ਤਾਂ ਦੁਰਮਤ ਹੈ, ਇੱਕਦਮ ਸੌ ਇੱਕ ਸੌ ਅੱਸੀ ਡਿਗਰੀ ਖਿਲਾਫ ਹੈ ਗੁਰਮਤ। ਇਹ ਮਤ ਜਿਹੜੀ ਅੱਜ ਸਾਡੇ ਕੋਲ, ਜਿਹਨੂੰ ਲੈ ਕੇ ਸਿੱਖ ਚੱਲ ਰਹੇ ਨੇ, ਇੱਕਦਮ ਉਲਟ ਹੈ। ਹੂੰ ਕਿਉਂਕਿ ਕਿਸੇ ਦਾ ਮਨ ਕਾਬੂ ਨਹੀਂ, ਮਨ ਜਿੱਤਿਆ ਹੈ ਨਹੀਂ। ਮਨ ਤਾਂ ਰਾਜ ਚਾਹੁੰਦਾ, ਰਾਜੋ ਨਰਕ ਮਿਲਣਾ, ਤਬੋ ਰਾਜ ਰਾਜੋ ਨਰਕ, ਇੱਕਦਮ ਉਲਟ। ਕਿੱਥੇ ਸੁਰਗ ਕਿੱਥੇ ਨਰਕ। ਸੁਰਗ ਦਾ ਰਾਹ ਛੱਡ ਕੇ ਇਹ ਸੁਰਗ ਦਾ ਰਸਤਾ। ਫਤਿਹ ਭਈ ਮਨ ਜੀਤ, ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ ਸੁਰਗ ਦਾ ਰਸਤਾ। ਮਨ ਖਿੱਚਦਾ ਨਰਕ ਵੱਲ ਨੂੰ, ਉਹਨੂੰ ਸਮਝਾਉਣਾ ਵੀ ਇਹ ਨਰਕ ਦਾ ਰਸਤਾ ਹੈ, ਇੱਧਰ ਨੂੰ ਆਪਾਂ ਨੂੰ ਦੁੱਖੇ ਦੁੱਖ ਨੇ, ਸੁੱਖ ਨਹੀਂ ਹੈ।
ਜੇ ਸਮਝ ਗਿਆ ਉਹ ਛੱਡ ਕੇ ਆਪਣੇ ਨਾਲ ਹੋ ਲੂਗਾ, ਤੇ ਨਹੀਂ ਤਾਂ ਜਿੰਨਾ ਚਿਰ ਨਹੀਂ ਮੰਨਦਾ ਓਨਾ ਚਿਰ ਸਾਨੂੰ ਵੀ ਉਹਦੇ ਨਾਲ ਹੀ ਰਹਿਣਾ ਪਊ। ਇੱਕ ਨਰਕ ਦਾ ਰਸਤਾ, ਇੱਕ ਸੁਰਗ ਦਾ। ਅੱਜ ਨਰਕ ਦੇ ਰਸਤੇ ਚੱਲਦਾ ਹੈ ਸਿੱਖ ਪੰਥ। ਜਿਹੜਾ ਮਨੋਕਾਮਨਾ ਪੂਰੀਆਂ ਕਰਨ ਦੀ ਗੱਲ ਕਰ ਰਿਹਾ ਗੁਰਦੁਆਰੇ ਜਾਂਦਾ, ਉਹ ਨਰਕ ਦੇ ਰਸਤੇ ਨੂੰ ਚੱਲ ਰਿਹਾ ਹੈ। ਗੁਰਮਤਿ ਅਨੁਸਾਰ ਇਹੀ ਹੈ, ਗੁਰਮਤਿ ਅਨੁਸਾਰ ਨਰਕ ਦੇ ਰਸਤੇ ਚੱਲ ਰਿਹਾ ਹੈ। ਆਪਣੀ ਮਰਜ਼ੀ ਜੋ ਮਰਜ਼ੀ ਕਰਨ ਉਹ। ਹੁਣ ਸਾਡੀਆਂ ਵੋਟਾਂ ਜ਼ਿਆਦਾ ਨੇ, ਜੋ ਅਸੀਂ ਕਹਾਂਗੇ ਸਿੱਖੀ ਉਹ ਉਹ ਆਪਣੀ ਸਿੱਖੀ ਨੂੰ ਰੱਖਣ ਆਪਣੇ ਕੋਲ। ਗੁਰਬਾਣੀ ਨਹੀਂ ਇਸ ਗੱਲ ਨੂੰ ਮੰਨਦੀ। ਉਹ ਮੰਨਦੇ ਸਿੱਖ ਨੇ ਸਿੱਖੀ, ਉਹ ਕਹਿੰਦੇ ਨੇ ਮਨ ਦੀ ਹੁੰਦੀ ਹੈ, ਮਨ ਦੀ ਸਿੱਖੀ ਮਨਮੁਖਾਂ ਦੀ ਹੁੰਦੀ ਹੈ, ਮਨਮਰਜ਼ੀ ਦੀ ਸਿੱਖੀ ਉਹਨਾਂ ਦੀ। ਮਨ ਦੀ ਸਿੱਖੀ ਦਾ ਮੇਰਾ ਮਤਲਬ ਹੈ ਮਨਮਰਜ਼ੀ ਦੀ ਸਿੱਖੀ, ਜੇ ਜੀ ਮੈਂ ਚਾਹੂੰ ਉਹੀ ਜਿਹੀ ਸਿੱਖੀ ਧਾਰਨ ਕਰੂੰਗਾ। ਇਹ ਇਜਾਜ਼ਤ ਗੁਰਬਾਣੀ ਨਹੀਂ ਦਿੰਦੀ, ਗੁਰੂ ਇਹ ਇਜਾਜ਼ਤ ਨਹੀਂ ਦਿੰਦਾ। ਹੂੰ
ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ।
ਨਾਨਕ ਗੁਰ ਤੇ ਥਿਤ ਪਾਈ, ਗੁਰ ਲਾਗਾ ਤੇ ਜਾਣੀਏ ਮਿਟੇ ਮੋਹ ਤਨ ਤਾਪ। ਗਿਆਨ ਦਾ ਜਿਹਦੇ ਤੇ ਅਸਰ ਹੋ ਗਿਆ ਨਾ, ਗੁਰ ਲਾਗੇ ਦਾ ਮਤਲਬ ਹੈ ਜਿਹਨੂੰ ਪ੍ਰੇਮ ਬਾਣੀ ਦੇ ਤੀਰ ਲੱਗ ਗਿਆ। ਹਰ ਪ੍ਰੇਮ ਬਾਣੀ ਮਨ ਮਾਰੇ, ਮਨ ਤਾਂ ਮਾਰਨਾ ਹੈ ਪ੍ਰੇਮ ਦਾ ਬਾਣ ਮਾਰ ਕੇ, ਬਾਣੀ ਦੇ ਬਾਣਾਂ ਨਾਲ। ਤੁਸੀਂ ਕਹਿੰਦੇ ਹੋ ਉਹਦੀਆਂ ਕਾਮਨਾਵਾਂ ਪੂਰੀਆਂ ਕਰੋ, ਇਹ ਤਾਂ ਮਾਰਨਾ ਸੀ। ਨਾਨਕ ਗੁਰ ਤੇ ਗਿਆਨ ਤੇ ਥਿਤ ਪਾਈ ਹੈ। ਗਿਆਨ ਤੇ ਥਿਤ ਕਿਵੇਂ ਪਾਈ ਹੈ? ਕਬੀਰ ਕਹਿੰਦਾ, ਕਬੀਰ ਸਤਿਗੁਰ ਸੂਰਮੇ ਬਾਣ ਜੋ ਵਾਹਿਆ ਏਕ, ਲਾਗਤ ਹੀ ਭੌਇ ਗਿਰ ਪਰਿਆ ਪਰਿਆ ਕਰੇ ਜੇ ਛੇਕ। ਗੁਰ ਲਾਗਾ ਤੇ ਜਾਣੀਏ ਮਿਟੇ ਮੋਹ ਤਨ ਤਾਪ। ਹਰਖ ਸੋਗ ਦਾਜੇ ਨਹੀਂ ਤਾਂ ਫਿਰ ਆਪੇ ਆਪ, ਜਾਂ ਹਰਖ ਸੋਗ ਤੇ ਨਿਆਰਾ ਹੋ ਗਿਆ ਫਿਰ ਆਪੇ ਆਪ ਸਭ ਕੁਝ ਹੈ, ਆਪੇ ਆਪ ਨਿਰੰਜਨ ਸੋਏ। ਇਹੀ ਹੈ, ਇਹੀ ਸਾਬਤ ਸੂਰਤ ਦਸਤਾਰ ਸਰੈ, ਜਿਨੀ ਆਤਮ ਜਾਣਿਆ ਪਰਮਾਤਮਾ ਸੋਈ। ਇਹ ਉਹ ਸਟੇਜ ਹੈ। ਇੱਧਰ ਨੂੰ ਜਾ ਉਹ ਸਟੇਜ ਆ, ਉਧਰ ਨੂੰ ਜਾ ਨਰਕ ਘੋਰ ਕਾ ਦੁਆਰਾ। ਜੇ ਰਾਜ ਲਊ ਨਰਕ ਘੋਰ ਕਾ ਦੁਆਰਾ। ਬਸ ਇੱਥੇ ਹੀ ਹੈ ਦੋ ਗੱਲਾਂ, ਇੱਕ ਸੱਜਾ ਪਾਸਾ ਹੈ, ਖੱਬਾ ਪਾਸਾ। ਖੱਬੇ ਪਾਸੇ ਨੂੰ ਅਜੋ ਧਿਆਨ ਹੋਇਆ ਹੈ ਸਿੱਖਾਂ ਦਾ ਧਿਆਨ ਅਜੋ ਮਾਇਆ ਵੱਲ ਨੂੰ ਹੈ, ਨਰਕ ਘੋਰ ਦੇ ਦੁਆਰੇ ਵੱਲ ਨੂੰ। ਫਿਰ ਉਧਰ ਗੁਰੂ ਤਾਂ ਸਹਾਇਤਾ ਕਰਦਾ ਨਹੀਂ, ਉਧਰਲੇ ਪਾਸੇ ਨਹੀਂ ਗੁਰੂ ਸਹਾਇਤਾ ਕਰਦਾ। ਗੁਰੂ ਸਹਾਇਤਾ ਕਰਦਾ ਦੂਏ ਰਸਤੇ, ਜਿਹੜਾ ਗੁਰੂ ਵੱਲ ਨੂੰ ਜਾਵੇ ਉਹਦੀ ਬਾਂਹ ਫੜਦਾ। ਜਿਹਦੀ ਗੁਰੂ ਵੱਲ ਨੂੰ ਪਿੱਠ ਹੈ ਉਹਦੀ ਬਾਂਹ ਕੀ ਫੜੂ? ਉਹਦਾ ਪਿੱਠ ਕਰੀ ਫਿਰਦਾ, ਪਿੱਠ ਕਰਕੇ ਭੱਜਦਾ ਗੁਰੂ ਵੱਲ, ਉਹਦੀ ਬਾਂਹ ਕਿਵੇਂ ਫੜੂ? ਉਹਦਾ ਦੂਰ ਨੂੰ ਭੱਜਦਾ ਗੁਰੂ ਤੇ।
ਅਸੀਂ ਸਿੱਖ ਆਂ ਔਰ ਗੁਰੂ ਦੇ ਦੂਰ ਨੂੰ ਭਜਦੇ ਹਾਂ, ਗੁਰਬਾਣੀ ਦੇ ਦੂਰ ਨੂੰ ਭਜਦੇ। ਗੁਰਬਾਣੀ ਓਹੋ ਨਾ ਤਾਂ ਗ੍ਰੰਥ ਨੂੰ ਗੁਰੂ ਕਹਿੰਦੇ, ਨਾ ਤੇ ਇਹਦੇ ਦੂਰ ਨੂੰ ਭਜਦੇ ਨੇ। ਹੁਣ ਤਾਂ ਗੁਰੂ ਸਾਡੇ ਕੋਲ ਇਹੀ ਹੈ, ਬਾਣੀ ਗੁਰੂ ਹੈ। ਹਾਂਜੀ।
ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ।
ਹਾਂ, ਨਾਨਕ ਗੁਰ ਤੇ ਥਿਤ ਪਾਈ, ਗਿਆਨ ਤੇ ਮਨ ਥਿਰ ਹੋਇਆ, ਗਿਆਨ ਕਾ ਬੱਧਾ ਮਨ ਹੈ।
ਮਨ।
ਕਿੰਨੇ ਪ੍ਰਮਾਣ ਆ ਜਾਣਗੇ ਤੁਹਾਡੇ ਕੋਲ ਇਹਨੂੰ ਸਪੋਰਟ ਕਰਨ ਵਾਸਤੇ। ਇੱਕ ਵੀ ਪ੍ਰਮਾਣ ਦੱਸਣੇ ਤੇ ਖਿਲਾਫ ਹੋ ਗੁਰਬਾਣੀ। ਗਿਆਨ ਕਾ ਬੱਧਾ ਮਨ ਹੈ, ਗੁਰ ਬਿਨ ਗਿਆਨ ਨਾ ਹੋਏ। ਸਤਿਗੁਰ ਦੇ ਬਿਨਾਂ ਗਿਆਨ ਕਿੱਥੋਂ ਹੋਣਾ? ਗੁਰਬਾਣੀ ਬਿਨਾਂ ਗਿਆਨ ਕਿੱਥੋਂ ਹੋਣਾ? ਕਿਤੋਂ ਨਹੀਂ ਹੋਣਾ। ਹਾਂਜੀ।